ਉਹ ਵੀਰੇ
ਹੈ
ਬਹੁਤ ਜਾਇਜ਼।
ਸਹੀ ਮੈਨੂੰ ਪਤਾ ਨਾ ਜਿਹੜੀ ਚੀਜ਼ ਆ ਵੀਰੇ ਇਹ, ਮੈਨੂੰ ਪਤਾ ਰਾਜੂ।
ਨਹੀਂ ਯਾਰ ਮੇਜਰਾ,
ਓਏ, ਸਹੀ ਹੈ।
ਇੱਕ ਗਿਫਟ ਭੈਣ ਚੋ ਗਿਫਟ ਹੀ ਸਮਝ ਲੈ ਇਹ।
ਮੰਨ ਜਾ ਫਿਰ ਤੂੰ ਐ ਕਰ, ਤੂੰ ਐ ਸਮਝ, ਫਿਰ ਤੂੰ ਪੱਠ ਵੀ ਲੈ ਜਾ, ਤੂੰ ਪੈਸੇ ਵੀ ਨਾ ਦੇ।
ਤੇ ਲੈ, ਨਹੀਂ ਅਮਰੂਦਾ ਖਵਾ ਨੂੰ
ਚਾਰ ਦੰਦ, ਠੀਕ ਹੈ, ਕੋਈ ਘਾਟ ਨਹੀਂ। ਬਾਈ ਪਸੰਦ ਹੈ? ਕਿਉਂ ਬਾਬਾ ਜੀ?
ਹੁਣ ਤਾਂ ਰੇਟ ਨਾ ਹੋਣਾ।
ਚਲੋ ਰੇਟ ਤਾਂ ਚੀਜ਼ ਦਾ ਅਗਲਾ ਮੰਗੂਗਾ ਹੀ,
ਨਹੀਂ ਮੰਗੇ, ਆਪਾਂ ਕਦੋਂ ਕਹਿੰਦੇ ਆ?
ਆਪਾਂ ਉਹਦੇ ਭੁਗਤੇ ਲਾਵਾਂਗੇ।
ਆਪਾਂ ਕਦੋਂ ਕਿਹਾ?
ਤੇ ਭਾਈ ਗੱਬਣ ਫੰਡਰ ਦਾ ਮਾਲਕ ਤੂੰ ਐ,
ਫੰਡਰ ਨਿਕਲ ਗਈ ਰਾਜੂ, ਆਪਣੀ ਆ।
ਮੈਂ ਮਾਲਕ ਨਹੀਂ ਹੈਗਾ।
ਪਹਿਲਾਂ ਮੇਰੀ ਗੱਲ ਸੁਣ, ਬਾਹਲੀਆਂ ਗੱਲਾਂ ਦਾ ਆਪਾਂ ਨੇ ਉਨੀ ਕੇ ਕਰੋ ਗੱਲ। ਫੰਡਰ ਨਿਕਲ ਗਈ ਆਪਣੀ ਆ। ਹਾਂ, ਕੋਈ ਊਂ ਉੱਨੀ ਇੱਕੀ ਹੋ ਗਈ, ਉਹ
ਉਹ ਕਿਸੇ ਦੇ ਵੱਸ ਨਹੀਂ।
ਉਹ ਤਾਂ ਯਾਰ ਉਹਦਾ ਬੇਵਸ ਆ।
ਆਪਣੀ ਕੋਈ ਬਾਤ ਨਹੀਂ ਹਾਂ, ਉਹ ਰੱਬ ਆਸਰੇ।
ਉਹ ਰੱਬ ਆਸਰੇ ਬਈ, ਪਰਮਾਤਮਾ।
ਠੀਕ ਆ। ਹਾਂ,
ਹੁਣ 3 ਮਹੀਨਿਆਂ ਦੀ, ਢਾਈਆਂ ਮਹੀਨਿਆਂ ਦੀ ਮੇਰੇ ਕੋਲੇ ਬੱਕਰੀ, ਬੱਚੇ ਖੋਰ ਗਈ, ਹੁਣ ਕੀ ਕਵਾਂਗੇ?
ਬਸ ਉਹੀ ਗੱਲ ਆ ਨਾ ਬਾਈ, ਊਂ ਹੋ ਗਿਆ ਉਹਦਾ ਆਪਾਂ ਕਹਿ ਨਹੀਂ ਸਕਦੇ।
ਸਮਝਦਾ ਬਈ।
ਹਾਂ, ਜੇ ਉਹੀ ਖਾਲੀ ਕੱਲ ਨੂੰ ਜਾ ਕੇ ਤੁਹਾਡੇ ਕੋਲੇ ਤਾਰਾਂ ਦੇਣ ਲੱਗ ਗਈ, ਉਹ ਆਪਣੇ ਕੋਲੇ ਚੱਕ ਲਿਆਇਓ।
ਆਹੋ, ਜਿਹੜੀ ਗੱਲ ਹੋਈ।
ਆਹੋ ਜੋ ਜਾਇਜ਼ ਗੱਲ।
ਹਾਂ, ਦੇਖ ਵੀਡੀਓ ਚੱਲਦੀ ਆ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ। ਕੱਲ ਨੂੰ ਜਾ ਕੇ ਇਹ ਬੋਕ ਦੇ ਥੱਲੇ ਬਣੀ ਜਾਵੇ, ਉਹਦਾ ਕੋਈ ਫਾਇਦਾ ਨਹੀਂ। ਜਿਹੜੀ ਫੰਡਰ ਸੀ ਉਹ ਤੁਹਾਨੂੰ ਮੈਂ ਸਵੇਰੇ ਹੀ ਦੱਸਤਾ ਸੀ ਵੀ ਉਹ ਬਾਈ ਫੰਡਰ ਆ, ਬੋਕ ਦੇ ਲਵੇ ਲੱਗਦੇ ਆ। ਸਾਡੇ ਆਪਦੇ ਬੋਕ ਨੇ, ਜੇ ਫੰਡਰ ਹੁੰਦੀ ਹੁਣ ਨੂੰ ਤਾਂ ਇਹ ਹੋ ਜਾਂਦੀ।
ਪਸੰਦ ਹੈ ਜੀ?
ਬੋਲ ਕਰਾਂ।
ਭਾਈ ਕੀ ਮੰਗਦਾ ਹੈ?
ਮੁੱਲ ਤਾਂ ਰਾਜੂ ਦਾ 26,000 ਆ।
ਠੀਕ ਹੈ, ਵੇਚਣੀ ਕਿੰਨੇ ਦੀ ਹੈ?
ਹਾਂ, ਇਹ ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਆ, ਤੁਸੀਂ ਦੱਸ।
ਹਾਂ ਜੀ, ਸਲਾਹ ਕਰੋਗੇ ਮੇਰੇ ਨਾਲ ਕਾਪੇ ਲਾ ਦਾ ਮੁੱਲ?
ਉਹ ਖੜ ਜਾ।
ਇੱਧਰ ਨੂੰ ਵੀ ਕੰਨ ਚ ਪਾ ਦੇ ਮੇਰੇ ਗੱਲ। ਸਲਾਹ ਤਾਂ ਜ਼ਰੂਰੀ ਹੈ। ਮੈਂ ਕੁਛ ਸਲਾਹ ਤੂੰ ਕਹੇ ਮੈਂ ਤਾਂ ਲੈਂਦਾ ਨਹੀਂ, ਕੀ ਫਾਇਦਾ ਲਿਕੜੂ ਗੱਲਾਂ ਦਾ, ਫਿਰ ਗੱਲ ਕਿੱਥੇ ਨਿਬੜੂ?
15,000 ਨੇ ਤੈਨੂੰ ਪਤਾ ਵਾ ਰਾਜੂ, ਪੱਠਾਂ ਨਹੀਂ ਹੁਣ ਮਿਲਦੀਆਂ ਚੰਗੀਆਂ। ਜੇ ਆਪਾਂ ਲੈਣ ਵਗ ਜੇ ਫਿਰ ਉਹੀ ਤਾਂ ਗੱਲ ਆ।
15 ਦਾ ਤਾਂ ਮੇਮਣਾ ਵੀ ਨਹੀਂ ਕੋਈ ਦਿੰਦਾ ਚੰਗਾ, ਐ ਤਾਂ ਦੂਰ ਗਈ ਦਿੱਲੀ ਇਹ।
ਓਏ ਆਪਾਂ ਤਾਂ ਇਹਨਾਂ ਤੋਂ ਰੇਟ ਹੀ ਨਹੀਂ ਮੰਗਿਆ ਰਾਜੂ, ਕਿਉਂਕਿ ਸਵੇਰੇ ਬੰਦੇ ਮੂੰਹ ਮੱਥੇ ਲੱਗਣ ਵਾਲਾ ਬੰਦਾ ਹੁੰਦਾ ਨਾ, ਉਹ ਤੋਂ ਆਪਾਂ ਰੇਟ ਨਹੀਂ ਮਾਰਦੇ ਜ਼ਿਮੀਂਦਾਰ।
ਜ਼ਿਮੀਂਦਾਰ ਬੰਦਾ ਖਰ ਇਹ।
ਜੇ ਮੈਂ ਉਹੀ 35,000
ਮੈਂ ਵੀ ਜ਼ਿੰਮੇਦਾਰੀ ਆ ਬਈ।
ਮੈਂ ਵੀ ਜ਼ਿਮੀਦਾਰ, ਵੀ ਜ਼ਿਮੀਦਾਰ ਆ, ਅਸੀਂ 10 ਦੇ ਸੱਕਾਂ
ਕਰਕੇ ਖੜ ਜਾ, ਉਹ ਬਈ ਯਾਰ ਕਮਾਲ ਦੀ ਗੱਲ ਆ ਯਾਰ।
ਇਹ ਮੇਰੀਆਂ ਰੱਖੀਆਂ ਕਰਕੇ ਨਾ ਪੰਗਾ ਲੈਣ ਲੱਗਿਆ, ਮੈਨੂੰ ਕਹਿੰਦਾ ਦਵਾ ਕੇ ਲਿਆ। ਮੇਰੀਆਂ ਰੱਖੀਆਂ
ਚਲੋ ਵਿਚਾਰੇ ਮਦਾਸੀਏ ਵੀ ਬੰਦੇ ਹੀ ਨੇ ਯਾਰ।
ਤੁਸੀਂ ਰੱਖੀ ਹੋਈ ਆ ਨਾ ਬੱਕਰੀ 'ਚ ਕੋਈ ਘਾਟਾ, ਤੁਸੀਂ ਦੱਸ ਦਿਓ।
ਆਹੀ ਚੀਜ਼ਾਂ ਮੇਰੇ ਕੋਲੇ ਆ।
ਨਹੀਂ ਨਹੀਂ, ਮੇਰੀ ਗੱਲ ਸੁਣੋ ਬਜ਼ੁਰਗੋ, ਇਹੀ ਚੀਜ਼ਾਂ ਨੇ ਨਾ ਤੁਹਾਡੇ ਕੋਲੇ, ਜੇ ਇਹਦੇ 'ਚ ਕੋਈ ਘਾਟ ਆਪਾਂ ਨੂੰ ਕਹਿ ਦਿਓ, ਆਪਾਂ ਤੁਹਾਡੇ ਦੇਣਦਾਰ ਹਾਂ।
ਪਤਾ ਕੀ ਆ ਨਾ ਯਾਰ, ਮੈਂ ਤੈਨੂੰ ਉਹੀ ਕਹਿੰਦਾ ਨਾ, ਜਦੋਂ ਆਪਾਂ ਕਿ ਆਪ ਲੈਣੀ ਹੋਵੇ ਉਹਦਾ ਆਪਾਂ ਫੱਟ ਸੌਦਾ ਕਰ ਲੈਂਦੇ ਆ। ਜੋ ਕਿਸੇ ਨੂੰ ਦਵਾਉਣੀ ਉਹ ਜਾ ਕੇ ਆਉਂਦੀ ਆ
ਹਾਂ ਹਾਂ
ਮੈਨੂੰ ਚੀਜ਼ ਦੀ ਨੌਲੇਜ ਨਹੀਂ ਯਾਰ।
ਵੀ ਅਗਲਾ ਯਾਰ ਕੀ ਕਹੂ, ਅਗਲਾ ਕਹੂ ਮਹਿੰਗੀ ਦਵਾ, ਮਾੜੇ ਕਿਸੇ ਨੇ ਮੂੰਹ ਲਾਤਾ ਨਾ,
ਹਾਂ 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 ਹਾਂ, ਸਹੀ ਗੱਲ ਆ, ਰਿਸ਼ਤੇਦਾਰੀ
ਸਹੀ ਹੈ।
ਸਮਝ ਗਿਆ, ਅਗਲਾ ਕਹਿੰਦਾ ਉਹ ਦਵਾ ਕੇ ਲਿਆਇਆ।
'ਚ ਫਰਕ ਪੈਣ ਵਾਲਾ ਕੰਮ। ਹਾਂ ਲੈ,
ਛਿੱਟੀ ਮਾਰ, ਚੌੜਾ ਕਰ ਖੜ।
ਮੁੜ ਕੇ ਮੈਂ ਕਹਣਾ ਘਰੇ ਪਿੰਡ ਮੈਨੂੰ ਕੱਢਣਗੇ ਤੇ ਮੈਂ ਕਹੂੰਗਾ ਉਹਨੇ ਦਵਾਈ ਉਹਨੂੰ।
ਹਾਂ, ਬਸ ਉੱਥੇ ਹੀ ਤਾਂ ਪੰਗਾ।
ਮੈਂ ਤਾਂ ਫਿਰ ਐਂਡ ਮੇਰੇ ਕੋਲ ਤਾਂ ਇਹੀ ਆ ਵੀ ਮੇਰੇ ਮਾਲ 'ਚ ਛੱਡ ਜਾ, ਪੈਸੇ ਲੈ ਜਾ। ਹੁਣ ਇਹੀ ਐਂਡ ਹੋਊਗਾ, ਹੋਰ ਤਾਂ ਕੀ ਹੋਊ?
ਸਹੀ ਨਾ, ਫਿਰ ਤਾਂ ਮੇਰੇ ਕੋਲ ਹੀ ਛੱਡਿਆ ਹੋਊ।
ਆਹੋ, ਫਿਰ ਮੇਰੇ ਮਾਲ 'ਚ ਛੱਡ ਜਾ, ਮਹਿੰਗੀ ਲੱਗਦੀ ਆ।
ਹਾਂ,
ਮੇਰੀ ਇੱਕ ਨਾ ਵਿਕੀ ਸੀ, ਇਹੀ ਆ। ਆਪਣਾ ਤਾਂ ਸਿੱਧੇ ਹਿਸਾਬ ਆ।
ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ।
ਬੋਲ ਰਾਜੂ ਕਹਿ।
ਮੈਨੂੰ ਇੱਕੋ ਹੀ ਦੱਸ ਦੇ ਵੀ ਕਿੱਥੇ ਵੇਚਣੀ ਹੈ। ਛੱਬੀਆਂ ਤਾਂ ਮਾੜੀਆਂ ਨੇ ਲੱਗੀਆਂ।
26 26 ਨਹੀਂ ਯਾਰ, 26 ਦਾ ਕੇਸ ਤਾਂ ਮਾੜਾ ਹੁੰਦਾ, ਨਾ ਨਿਬੜੇ ਨਾ ਕਿਹੜਾ ਛੁੱਟੇ।
ਉਰੇ ਆ ਜਾ ਮੇਰੇ ਲਵੇ।
ਹੋਰ।
ਹਾਂ, ਤੂੰ ਰੱਖ 25 ਦਾ ਹਿਸਾਬ ਆ।
ਚੱਲ ਕੋਈ ਗੱਲ ਨਹੀਂ ਸੱਬੀ,
ਕੀ ਕਹਿੰਦੇ, 26 ਦਾ ਕੇਸ ਮਾੜਾ ਹੈ?
26 ਦਾ ਕੇਸ ਮਾੜਾ ਹੁੰਦਾ ਹੈ।
ਤੁਹਾਨੂੰ ਦੱਸਿਆ ਤੜਕੇ ਦਾ।
ਇਹ ਮੁੰਡਾ ਕਹਿੰਦਾ 26 ਦਾ ਕੇਸ ਮਾੜਾ ਹੈ।
ਇੱਕ ਮਿੰਟ ਰਾਜੂ,
ਉਦੋਂ ਤਾਂ ਉਮਰ ਕੈਦ ਹੋ ਜੇ, 26 ਨਾ ਹੋਵੇ ਕਿਤੇ।
7 ਵਜੇ ਦਾ,
ਕਾਹਨੂੰ ਭਰਾਵਾ ਕਿਸੇ ਨੂੰ ਕੁਛ ਹੋਵੇ ਯਾਰ, ਮਾਵਾਂ ਦੇ ਪੁੱਤ ਸਾਰੀ ਸਹੀ ਸਲਾਮਤ ਰਹਿਣ ਯਾਰ।
7 ਵਜੇ ਦਾ ਫੋਨ ਲਾਈ ਨਾ, ਕਹਿੰਦਾ 7 ਵਜੇ ਚੱਲ ਗਏ, ਮੈਂ ਮੰਡੀ ਸਾਫ਼ ਕਰਨੀ ਉੱਤੇ ਮਾਲ ਤਾਂ ਉਹਨਾਂ ਦਾ 10 11 ਵਜੇ।
ਮੈਂ ਤੜਕੇ ਨਹੀਂ ਦੱਸਿਆ, ਮੈਂ ਕਿਹਾ ਵੀ ਆਪਾਂ 7:30 ਵਜੇ ਚੱਲ ਗਏ, ਮਾਤਾ ਕਹਿੰਦੀ ਦੂਰ ਹੈ, ਕਹਿੰਦਾ ਮੇਰਾ ਹਾਲਾ ਮੰਡੀ 'ਚ ਝਾੜੂ ਮਾਰਨਾ ਜਾ ਕੇ। ਮੈਂ ਕਿਹਾ ਨਹੀਂ।
ਫਿਰ ਇਹਨਾਂ ਨੂੰ ਪਤਾ ਨਾ ਜਿਹੜਾ ਬੰਦਾ ਫਿਰਦਾ ਰਹਿੰਦਾ ਨੂੰ।
ਬੋਲ ਰਾਜੂ, ਹੋਰ ਵੀ ਲੈਣੀ ਇੱਕ ਫਿਰ।
ਬਾਈ ਦੱਸ
ਇਹਦਾ ਰਾਜੂ ਵੀਰੇ ਹੁਣ ਤੁਸੀਂ ਦੱਸੋ।
ਹੋਰ ਵੀ ਲੈਣਾ ਇਹ ਮੇਜਰਾ ਗਿਆ।
ਨਾ, ਤੂੰ ਦੱਸ
ਨਹੀਂ, ਮੈਂ ਤਾਂ ਕੀ ਦੱਸਾਂ ਹੁਣ, ਮੈਂ ਤਾਂ ਸਹੀ ਲਾਈਨ ਤੇ ਹੀ ਖੜਾ,
ਨਾ, ਸਹੀ ਲਾਈਨ ਤੇ ਆ ਜਾ, ਸਹੀ ਲਾਈਨ ਤੇ ਆ ਜਾ।
ਮੈਂ ਤਾਂ ਸਹੀ ਲਾਈਨ ਤੇ ਹੀ ਖੜਾ। ਪੱਠ ਕੰਨੀ ਦੇਖ ਕੇ ਰੇਟ ਲਾ ਦੋ, ਮੇਰੇ ਕੰਨੀ ਨਾ ਲਾਓ।
ਆਈ ਤਾਂ ਤੇਰੇ ਨਹੀਂ ਦੇਖ ਕੇ ਲਾਤਾ।
ਤੇਰੇ ਕੰਨੀ ਵੀ ਡਰਦੇ ਆ ਬਾਬਾ, ਪਹਿਲਵਾਨ ਹੈ, ਉਹੀ ਨਾ ਡੇਗ ਲਈ।
ਨਾ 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 ਵੀਰੇ, ਮੈਂ ਤਾਂ ਹੁਣ ਸਾਰੀ ਦੁਨੀਆ ਤੋਂ ਡਰਦਾ, ਮੈਂ ਤਾਂ ਨਾ ਕੋਈ ਡਰੋ।
ਡਰਦਾ ਤਾਂ ਮੈਂ ਆ, ਤੂੰ ਤਾਂ ਡਰਦਾ ਹੀ ਨਹੀਂ।
ਬਸ ਬਸ, ਨਹੀਂ ਨਹੀਂ, ਪਰਮਾਤਮਾ ਸਭ ਨੂੰ ਹੈ, ਆਪਣੇ ਤੋਂ ਸਾਰੀ ਦੁਨੀਆ ਤਕੜੀ, ਆਪਾਂ ਸਭ ਤੋਂ ਮਾੜੇ।
ਮੈਂ ਡਰ ਡਰ ਕੇ ਕੰਮ ਕਰਦਾ।
ਉਹ ਨਹੀਂ ਨਹੀਂ, ਪਰਮਾਤਮਾ ਕਾਹਨੂੰ ਰਾਜੂ, ਸਾਰੇ ਆਪਦੇ ਘਰ ਪਿੱਛੇ ਤੁਰੇ ਫਿਰਦੇ ਨੇ।
16 ਦੀ ਦੇਵੇਂਗਾ?
ਨਹੀਂ ਹੋਣੀ ਵੀਰੇ,
16.5 ਦੀ, 17 ਦੀ।
25,000 ਦੀ ਲੈ ਜਾ।
ਕੀ ਕਰਾਂ ਯਾਰ,
ਪੱਠ ਕੰਨੀ ਦੇਖ, ਮੇਰੇ ਕੰਨੀ ਨਾ ਦੇਖ, ਜਿੱਦਣ ਬਣ ਕੇ ਖੜ ਗਈ ਉਦਣ ਦੱਸੂ ਤੈਨੂੰ ਇਹ। ਬਾਕੀ ਆ ਬਾਈ ਖੜਾ,
2000 ਵੱਧ ਗਏ, 1000 ਹੀ ਘਟੇ।
ਉਹ ਤਾਂ ਅੱਗੇ ਆ, ਉਹ ਤਾਂ ਸੇਵਾ ਤੇ
ਬਾਈ ਖੜਾ, ਇਹਨੂੰ ਪਤਾ ਹੀ ਆ। ਸੇਵਾ ਤਾਂ ਹੁਣ ਯਾਰ ਬਾਈ ਕਰਨੀ ਓ ਪਊਗੀ।
ਮੇਜਰਾ ਜਿਹੜਾ ਜਾਨ ਜਿਹੜਾ ਬਈ ਮੇਰੀ ਗੱਲ ਨਹੀਂ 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 ਨਹੀਂ
ਸੇਵਾ ਤਾਂ ਹੁਣ ਜੇ ਆਪਾਂ ਇਹਨੂੰ ਲਿਆ ਕੇ ਕੰਧ ਨਾਲ ਬੰਨ ਦੇਗਾ, ਮੁੜ ਕੇ ਦੱਸਦੀ ਵੀ ਨਹੀਂ ਵਿਕਣੀ। ਮੈਂ ਤੈਨੂੰ ਕਹਿਣਾ, ਜੇ ਲਿਆ ਕੇ ਕੰਧ ਨਾਲ ਬੰਨ ਦੇਗਾ, ਖੋਲੇਗਾ ਨਹੀਂ, ਉਹਦੇ 'ਚ ਤਾਂ ਆਪਾਂ ਨੂੰ ਕੁਝ ਨਹੀਂ ਕਰ ਸਕਦੇ।
ਬਈ ਮੈਂ ਮੰਡੀ ਤੇ ਤੁਰਨਾ ਹੀ ਸ਼ੌਂਕੀ ਬੰਦਾ, ਪਹਿਲਾਂ ਆਪਦੇ ਕੁੱਤੇ ਨੂੰ ਰੋਟੀ ਪਾ ਕੇ ਪਿਆਰ ਨਾਲ ਖਵਾ ਕੇ ਫੇਰ ਤੁਰਿਆ ਘਰੋਂ।
ਬਸ ਫਿਰ ਉਹ ਵੀ ਮਾਲਕ
ਉਹ ਕੁੱਤਾ ਵੀ ਘਰ ਦਾ ਮਾਲਕ ਹੈ ਬਾਈ।
ਠੀਕ ਹੈ, ਹਾਂ
ਆ ਬਾਈ।
ਪਹਿਲਾਂ
ਇਹ ਤਾਂ ਫੇਰ ਇਹਦੇ ਤਾਂ ਪੈਸੇ ਲਾ ਕੇ ਜਾਊਂਗਾ। ਉਹ ਪਿਆਰ ਨਾਲ, ਉਹ ਪਿਆਰ ਦਾ ਸੌਦਾ।
ਪੈਸੇ ਤਾਂ ਯਾਰ ਓਏ ਉਹ ਤਾਂ ਪੈਸੇ, ਉਹ ਤੇ ਪੈਸੇ ਲਾਇਆ ਤੂੰ ਵੀ ਵੱਧ।
ਇਹਦਾ ਪਤਾ ਕੀ ਚੀਜ਼ ਆ, ਮੈਂ ਤੈਨੂੰ ਬਾਈ ਛੋਟੀ ਜਿਹੀ ਉਦਾਹਰਨ ਦੇ ਆਪਦੇ ਘਰ ਦੀ। ਮੈਂ ਪੱਠਾ ਲੈ ਆਇਆ, ਬਾਪੂ ਦਾ ਆਪਣੇ ਪੈਗ ਲੱਗਿਆ, ਮੈਨੂੰ ਕਹਿੰਦਾ ਨਿਗਾਹ ਰੱਖਣੀ ਪਊ, ਸੂਣਗੀਆਂ ਇਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, 6 ਕੁ ਮਹੀਨਿਆਂ ਬਾਅਦ ਮੈਂ ਕਿਹਾ ਵੇਚ ਯਾਰ, ਇੱਕ ਆ ਪਿਆ।
ਠੀਕ ਹੈ ਜੀ, ਹਾਂ
ਬੰਦਾ ਆਇਆ, ਮੈਨੂੰ ਕਹਿੰਦਾ ਕਿੰਨੇ ਪਏ? ਮੈਂ 30,000, ਕਹਿੰਦਾ 28,000। ਮੈਂ ਖੜ ਜਾ, ਮੈਤਰੀ ਮੈਨੂੰ ਕੁਦਰਤੀ ਕੰਮ ਭੇਜਦਾ, ਮੈਂ ਮੁੱਕਰ ਗਿਆ।
ਠੀਕ,
ਚਾਰ ਬੱਚੇ ਤਾਂ ਮੇਰੇ ਬੱਕਰਿਆਂ ਦੇ ਮਰ ਗਏ, ਤਿੰਨ ਮੈਂ 30,000 ਦੇ ਵੇਚੇ, ਇੱਕ ਬੱਕਰਾ ਖੜਾ, ਦੋਹੇ ਫੇਰ ਸੂਣ ਵਾਲੇ ਨੇ।
ਠੀਕ ਹੈ ਜੀ, ਸਹੀ ਹੈ ਜੀ।
ਬੱਕਰਾ ਬਹੁਤ ਕਾਇਮ ਖੜਾ ਵੀਰੇ,
ਓਏ ਬਾਈ ਕਰਮ ਵਾਲੀਆਂ
ਇਹ ਚੀਜ਼ ਬਾਈ ਮਿਹਨਤ ਕਰਨੀ ਪੈਂਦੀ, ਜੇ ਆਪਾਂ ਕਹਿ ਦਈਏ ਨਾ ਉਹ ਚੀਜ਼ ਨਹੀਂ ਫਿਰ ਇਹ ਬਣਦੀ।
ਕਰਮਾਂ ਦੇ
ਕਿਤੋਂ ਮੋਟਰਸਾਈਕਲ ਤੇ ਬਾਈ ਆਪ ਡਾਹਣੀਆਂ ਲੈ ਕੇ ਉਹਨਾਂ ਲੋਕੀ ਆਖਦੇ ਆ, ਮੈਂ ਕਿਹਾ ਸੋ ਜਿੱਦੇ ਕੋਈ ਹੋਵੇ ਨਾ।
ਬਾਈ, ਇਹ ਨਹੀਂ ਕਿਸੇ ਨੂੰ ਭੁੱਖਾ ਮਰਨ ਦਿੰਦੀਆਂ ਬਾਈ ਯਾਰ। ਮੈਂ ਜ਼ਿਮੀਦਾਰ ਹੋ ਕੇ ਮੈਂ ਆਪ ਚਾਰਨ ਢਾਂਗੀ ਮੋਢੇ ਤੇ ਹੁੰਦੀ ਆ, ਝੋਲਾ ਮੋਢੇ 'ਚ ਹੁੰਦਾ।
ਹਾਂ ਹਾਂ, ਆਪਣੇ
ਇਹਦੇ 'ਚ
ਜਿਹੜੀ ਤੂੰ ਗੱਲ
ਕੰਮ
ਕੋਈ ਮਿਹਣਾ ਥੋੜੀ
ਕਹਿਣਾ ਨਾ
ਪਤਾ ਕੀ ਆ, ਉਹ
ਆ ਬਾਈ ਯਾਰ ਕੋਈ।
ਬਾਈ,
ਗੱਲ ਆ ਗਈ ਉਹੀ ਬਾਹਰਲੀ, ਬਾਹਰ ਜਾ ਕੇ ਆਪਾਂ ਲੈਟਰੀਆਂ
ਮਿਹਨਤ
ਅੱਜ ਤੈਨੂੰ ਗੱਲਾਂ ਹੀ ਸੁਣਾਵਾਂਗੇ ਨਾ ਵੀਡੀਓ ਬਣਾਵਾਂਗੇ।
ਸਾਫ਼ ਕਰ ਲਈਏ ਨਾ, ਆਪਦਾ ਕੰਮ ਨਹੀਂ ਕਰਨਾ ਆਪਾਂ।
ਸੌਦੇ ਦੀ ਕੋਈ ਆਹੋ ਨਹੀਂ ਸਾਨੂੰ, ਚਾਹੇ ਇੱਕ ਅੱਧਾ ਹੀ ਹੋ ਜੇ।
ਮੇਜਰਾ, ਮੇਜਰਾ 30 30
ਹਾਂ
ਜਿਹੜੀ ਤੂੰ ਕਹਿਣਾ ਨਾ ਬਾਈ,
50 50 ਕਿੱਲਿਆਂ ਵਾਲੇ ਫਲਾਸਾਂ 'ਚ ਝਾੜੂ ਮਾਰਦੇ ਆ ਬਾਹਰ, ਤੇ ਆਪਾਂ ਤਾਂ ਮਿਹਨਤ ਕਰਦੇ ਆ ਯਾਰ।
ਬਸ ਇਹੀ ਕੁਛ ਆ ਬਾਈ। ਉਹ ਬਾਈ ਮੈਂ ਛੱਡ ਕੇ ਆਇਆ,
ਘਰੇ ਤਾਂ ਕਹਿੰਦੇ ਰੋਟੀ ਵੀ ਬੈਠੇ ਨੂੰ ਖਵਾ ਮੰਜੇ ਤੇ।
ਹੈਂ
ਮੈਂ ਛੱਡ ਕੇ ਆਇਆ ਸਾਰਾ ਕੁਛ,
ਯਾਰ ਰਾਜੂ ਨਵੇੜ ਫਿਰ ਹੁਣ।
ਜਿਹੜਾ ਤੂੰ ਕਹਿੰਦਾ ਮੈਂ ਕੁੱਤੇ ਨੂੰ ਰੋਟੀ ਪਾ ਕੇ ਆ, ਕੁੱਤੇ ਆ ਲੋਕ ਸਾਰੇ ਸੁਣਦੇ ਨੇ, ਕੁੱਤੇ ਪਿੰਡਾਂ ਦੇ ਸਰਦਾਰ ਨੇ।
ਮੈਂ ਤਾਂ ਸਾਰਾ ਕੁਛ।
ਬਹੁਤ
ਜੇ ਕੁੱਤੇ ਪਿੰਡਾਂ ਦੇ ਸਰਦਾਰ ਨਾ ਮੇਜਰਾ ਹੋਣ, ਆਪਣੇ ਤੇ ਬਾਹਰਲੇ ਮੁਲਕ ਮਿੰਟ 'ਚ ਚੜ੍ਹਾਈ ਕਰ ਦੇਣਗੇ।
ਆਪਾਂ ਤਾਂ ਬਾਈ ਉਹਨੂੰ
ਕਹਿੰਦਾ ਰਾਤੀ ਜਾਗਣ ਕੁੱਤੇ ਤੇ ਬੰਦੇ ਸੁੱਤੇ।
ਕੁੱਤੇ ਜਾਗਦੇ ਨੇ ਰਾਤ ਨੂੰ, ਉੱਪਰੇ ਬੰਦੇ ਦੀ ਵਿੜਕ ਲੈ ਕੇ ਜਦੇ ਬੌਂ ਬੌਂ ਕਰਨਗੇ।
ਕੱਲ ਮੈਂ ਰਾਤ ਫਾਰਮ ਤੇ ਵਗ ਗਿਆ ਉਹਨਾਂ ਦੀ ਸੁਣਦਾ।
ਹਾਂ ਲੈ ਆ ਜਾ ਹੁਣ ਇੱਧਰ ਆ ਜਾ, ਉਸੇ ਲਾਈਨ ਤੇ ਆ ਜਾ, ਵੱਟ ਤੇ ਬੈਠ ਕੇ ਭਜਾ ਜਾ, ਸੌਦਾ ਸਿਰੇ ਚੜਾ ਜਾ।
ਲੈ ਲੈ ਦੱਸੋ,
ਦੇਣੀ ਹੈ ਪੱਠ, ਕੱਚੀਆਂ ਗੋਲੀਆਂ ਨਹੀਂ ਮੈਂ ਖੇਡਦਾ, ਗੋਲੀ ਇੱਕੇ ਖੇਡੂੰਗਾ, ਪੂਰੀ 20,000 ਦੀ ਦੇ ਪੱਠ।
ਦੇਣੀ ਆ ਉਹ ਦੇਣੀ ਆਇਆ। ਬੋਲੋ ਬੋਲੋ।
ਇੱਕ ਭਾਈ ਹੁਣ ਮੈਂ ਖੋਲੇ ਨਹੀਂ ਅਸੀਂ।
ਹੋਰ ਮੇਜਰਾ ਹੋਰ ਬਹੁਤ ਜੈ
ਉਹ ਵੀਰੇ ਸਹੀ ਮੈਨੂੰ
ਹੈਂ
ਬਹੁਤ ਜੈ ਜੈ।
ਪਤਾ ਨਾ ਜਿਹੜੀ ਚੀਜ਼ ਆ ਵੀਰੇ ਇਹ ਮੈਨੂੰ ਪਤਾ ਰਾਜੂ,
ਨਹੀਂ ਯਾਰ ਮੇਜਰਾ
ਓਏ ਸਹੀ ਹੈ।
ਮੈਨੂੰ ਪਤਾ, ਉਹ ਮੈਨੂੰ ਪਤਾ, ਮੈਨੂੰ ਜਿਹੜੀ ਚੀਜ਼ ਆ ਮੈਨੂੰ ਮੰਨ ਜਾ।
ਮੰਨ ਜਾ ਫਿਰ, ਇੱਕ ਗਿਫਟ ਭੈਣ ਚੋ ਗਿਫਟ ਹੀ ਸਮਝ ਲੈ ਇਹ।
ਫਿਰ ਤੂੰ ਐ ਕਰ, ਤੂੰ ਐ ਸਮਝ, ਫਿਰ ਤੂੰ ਪੱਠ ਵੀ ਲੈ ਜਾ, ਤੂੰ ਪੈਸੇ ਵੀ ਨਾ ਦੇ, ਫਿਰ ਤੂੰ ਗਿਫਟ ਲੈ ਜਾ।
ਤੇ ਲੈ, ਨਹੀਂ ਥੋੜੀ ਯਾਰ, ਤੂੰ ਵੀ ਗਿਫਟ ਹੀ ਸਮਝ ਲੈ।
ਆ ਗਿਆਨੀ ਨੂੰ ਕਹਿ ਕੇ ਗਿਫਟ ਹੀ ਲੈ ਜਾ ਬਸ ਫਿਰ।
ਦੱਸ ਦੱਸ ਕਿਉਂ ਵੀ 20,000 ਮੁੱਲ ਆ ਤਾਂ ਹੁਣ ਇਹ ਤੂੰ
ਨਹੀਂ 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 ਯਾਰ, ਮਿਹਨਤ ਆ ਆਪਣੀ, ਇਹ ਥੋੜੋ ਆਗਾ।
ਉਹ ਨਹੀਂ
ਕਹਿ ਵੀ ਗਿਫਟ ਹੀ ਭਰਾ ਨੂੰ ਛੋਟੇ ਨੂੰ।
ਉਹ ਤਾਂ ਇੱਕੇ ਦਾ ਦੇ ਕੀ ਕਰਨਾ ਹੈ?
ਦੱਸ
ਕੀ ਕਰਨਾ ਯਾਰ,
ਇੱਕ ਚ ਨਿਮੇੜੀ, ਖੜ ਜਾ ਵੀ 2 ਮਿੰਟ।
ਇੱਕ ਜੀ ਜਾਂ 24,000 ਦੀ ਲੈ ਜਾ।
ਹਾਂ ਕੋਈ 24 ਦੀ ਨਹੀਂ, ਕੋਈ 25 ਦੀ ਨਹੀਂ, ਕੋਈ 23 ਦੀ ਨਹੀਂ, ਸਾਢੇ 20 ਦੀ ਦਿੰਨਾ ਜਾਂ ਹੋ ਗਈ 21,000 ਦੀ, ਛੱਡ ਦੇ ਨਾ।
ਲੈ ਨਹੀਂ ਹੁੰਦੇ
ਤੇ ਕਿਆ ਹੈ ਇਹਦੇ ਨਾਲ ਕੀ ਹੋ ਜਾਣਾ ਸੀ ਹੁਣ?
ਹਾਂ
ਇਹ ਤੇਰੇ ਪਤਾ ਨਹੀਂ ਯਾਰੀ ਪਤਾ ਨਹੀਂ ਕਿੱਥੋਂ ਤੱਕ
ਫੇਰ ਕਿਹੜਾ ਤੂੰ ਰਾਜਾ ਹੋ ਗਿਆ?
ਜਿਹੜੇ ਜਿਹੜੇ ਆਹ
ਜਾਣੀ ਠੀਕ ਹੈ।
ਚੱਕ ਬਾਬਾ
ਖਰਚੇ ਨੇ ਇੱਕ ਤੇ ਤੋਂ ਕਹਿ ਕੇ ਕੁਛ ਨਹੀਂ ਇਹਦੇ ਚੋਂ।
ਚੱਕ,
ਫਿਰ ਵੀ ਰਹਿਣ ਦੇ ਇੱਥੇ।
ਤੇ ਕਹਿ ਕੇ ਚੱਲ ਉੱਥੇ ਜਿਹੜੀ ਕੋ
ਉਹ
ਵੀਡੀਓ
ਖਾਣਾ ਖਾ
ਨਹੀਂ,
ਦਾ ਬਣਾਈਏ।
ਜਾ ਯਾਰ।
ਓਏ ਇਹਦੇ ਚ ਤਾਂ ਇੱਕ ਤੈਨੂੰ ਗਿਫਟ ਹੀ ਦਿੱਤਾ,
ਚੱਕ ਮਿੱਤਰਾ ਫਲਕਾਰੀ ਹਾਕਾਂ ਘਰ ਵੱਜੀਆਂ, ਡਾਂਗ ਮੇਜਰ ਦੇ ਮਾਰੀ ਹਾਕਾਂ ਘਰ ਵੱਜੀਆਂ।
ਗਿਫਟ ਤੈਨੂੰ ਮੈਂ ਆਖਿਆ ਵੀ ਯਾਰ।
ਗਿਫਟ ਹੀ ਦਿੱਤਾ ਤੈਨੂੰ ਇੱਕ ਗਿਫਟ ਆ ਤਾਂ ਇੱਕ।
ਹਾਂ,
ਦੇਖ ਭਾਈ,
ਐਂ ਦੇਖ ਵੀ ਕੀ ਚੀਜ਼ ਆ ਇਹ, ਜਿੱਦਣ ਬਣ ਕੇ ਖੜ ਗਈ ਫੇਰ ਦੱਸੂ ਇਹ।
ਦੇਖ ਭਾਈ, ਹੈਂ ਦੰਦ ਖੜ ਜਾ ਦਿਖਾਉਨੇ ਆ।
ਤੇ ਤੇਰੇ ਕੋਲੇ ਖੜੀ ਇੱਥੇ ਫਿਰ।
ਖੜੀ ਰਹਿੰਦੇ ਖੜੀ ਰਹਿੰਦੇ ਖੜੀ ਰਹਿੰਦੇ ਖੜੀ
ਦੰਦ ਤਾਂ 6 ਕੱਢ ਗਈ ਮਾੜੇ ਮਾੜੇ ਕੰਨੀਆਂ, ਆਹ ਦੇਖ ਲਓ ਜੀ।
ਕੱਢ ਗਈ ਖੜੀ ਆ ਤੇ ਜਦੋਂ ਮਰਜ਼ੀ ਲੈ ਜੀ।
ਆਰ ਗੱਲ ਹੋਰ ਹੈ, ਖੜ ਜਾ ਬਈ, ਓਏ ਉਰੇ ਆ, ਚੁੱਪ ਕਰੋ ਬਈ ਬਾਬਾ, 2 ਮਿੰਟ ਖੜ ਜਾ, ਗਿਣੀ ਨਾ।
ਬੋਲੋ ਬੋਲੋ ਬੋਲੋ
ਜੇ ਤਾਂ ਸੌਦਾ ਮਨਜ਼ੂਰ ਹੈ ਤਾਂ ਤਾਂ ਜਾਈ ਲੈ ਕੇ,
ਦੇਖੀ ਪਰਮਜੀਤ,
ਜੇ ਨਹੀਂ ਮਨਜ਼ੂਰ ਜਮਾ ਨਾ ਲਈ।
ਯਾਰ, ਬੰਦੇ ਦੋਨੇ ਯਾਰ ਦੋਸਤ ਆ ਤੁਸੀਂ।
ਬਾ ਫਿਰ ਯਾਰ ਦੋਸਤੋ ਹੱਥ ਮਿਲਿਆਓ ਸੌਦੇ ਦੇ ਨਾਂ ਦਾ,
ਸਾਡਾ ਤਾਂ ਹੱਥ ਪਹਿਲੇ ਹੀ ਹੋਇਆ।
ਅਸੀਂ ਮੈਂ ਜਦੋਂ ਆਏ ਆ ਨਾ ਅਸੀਂ,
ਪੱਕੇ ਹੋ ਸੌਦੇ 'ਚ। ਗੱਲ ਸੁਣ, ਮੈਂ ਤਾਂ ਅੱਜ ਅੱਜ ਦਾ ਜ਼ਿੰਮੇਦਾਰ ਹਾਂ, ਜਾਂ ਡੋਲੀ ਚੜ ਗਈ ਮੈਂ ਨਹੀਂ ਜ਼ਿੰਮੇਦਾਰ, ਕਿਉਂ ਵੀ ਮੈਨੂੰ ਨਾ ਕਮੈਂਟਾਂ 'ਚ ਗਾਲ ਕੱਢਿਓ।
ਸਹੀ ਹੈ।
ਨਹੀਂ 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 ਮੇਜਰਾ ਭਾਈ, ਮੇਰੀ ਜਦੋਂ ਅਸੀਂ ਗੱਡੀ ਖੜਾ ਕੇ, ਛੋਟਾ ਭਰਾ,
ਤੈਨੂੰ ਮੰਡੀ 'ਚ ਨਹੀਂ ਵੜਦੇ ਤੇ ਤੂੰ ਕਮੈਂਟਾਂ ਦੀ ਗੱਲ ਕਰ, ਕਮੈਂਟ ਤਾਂ ਘਰੇ ਬਹਿ ਕੇ ਕਰਾਂਗੇ।
ਠੀਕ ਹੈ,
ਜਦੋਂ ਅਸੀਂ ਗੱਡੀ ਖੜਾ ਕੇ ਆਏ, ਮੇਰਾ ਯਾਰ ਵੀ ਜਾਣੀ ਕਿ ਵੀ ਇਹ ਵੀ ਵੱਡਾ ਭਰਾ ਤੇ ਹੈ ਮੇਰੇ ਤੋਂ ਛੋਟਾ, ਠੀਕ ਹੈ, ਵੀ ਬਜ਼ੁਰਗਾਂ ਸਮਾਨ ਤਾਂ ਹੈ ਨਹੀਂ ਇਹ, ਮੇਰਾ ਭਤੀਜਾ ਦੇ ਥਾਂ ਲਾ ਲਾ, ਉਹ ਛੋਟਾ ਭਰਾ, ਉਹ ਭਤੀਜਾ, ਠੀਕ ਹੈ।
ਹਾਂ ਹਾਂ ਠੀਕ ਹੈ ਜੀ, ਠੀਕ ਠੀਕ ਹੈ।
ਤੁਸੀਂ ਕਹਿੰਦਾ ਬਜ਼ੁਰਗ, ਬਜ਼ੁਰਗ ਨਹੀਂ, ਇਹ ਤਾਂ ਮੈਥੋਂ ਛੋਟਾ।
ਹੂੰ ਹੂੰ ਉਹ ਨਹੀਂ, ਆਪਣੇ ਤੋਂ ਆਪਾਂ ਤਾਂ ਇੱਜ਼ਤ
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ ਵੀਰ,
ਓਏ ਵੀਰੇ ਐ ਗੱਲ ਆ, ਸਾਨੂੰ
ਇਹਨਾਂ ਦੀ।
ਇੱਜ਼ਤ ਹੈ
ਸੌਦਾ
ਹਾਂ
ਵੀਰੇ। ਮੈਂ ਜਦੋਂ ਆਇਆ ਪਹਿਲਾਂ ਮੈਂ ਕਹਿੰਦਾ ਮੇਜਰ ਨੂੰ ਵੇਖਣਾ, ਮੈਂ ਕਿਹਾ ਪਹਿਲਾਂ ਰਾਜੂ ਉਹ ਤੋਂ ਉਤਰੇ ਗੱਡੀ ਤੋਂ, ਮੈਂ ਕਿਹਾ ਪਹਿਲਾਂ ਮੇਜਰ ਨੂੰ ਵੇਖਣਾ, ਮੇਜਰ ਆਇਆ ਕਿ ਨਹੀਂ ਆਇਆ, ਬਾਬਾ ਆਇਆ ਕਿ ਨਹੀਂ ਆਇਆ, ਜਿਹੜਾ ਵੀਡੀਓ 'ਚ ਦਿਖਾਉਂਦੇ ਆ ਇਹ।
ਪਕਾਉਣਾ ਪੈਂਦਾ ਹੈ। ਅਗਲਾ ਕਹਿੰਦਾ ਧੱਕੇ ਨਾਲ ਕਰਾਤਾ ਰਾਜੂ ਨੇ, ਕਿਉਂ ਜੀ?
ਮੈਂ ਉਹ ਸਹੁੰ ਲੱਗੇ ਪ੍ਰਮਾਤਮਾ, ਮੈਂ ਤਾਈਓ ਇਹਨੇ ਉਧਰ ਵੇਖਿਆ, ਫਿਰ ਇਹਦੇ ਕੋਲੇ ਆਇਆ।
ਉਹ ਵੀਰੇ ਅਸੀਂ ਤਾਂ ਯਾਰ ਉਰੇ ਤੁਹਾਡੇ ਚਰਨਾਂ ਦੀ ਧੂੜ ਆ, ਅਸੀਂ ਤਾਂ ਉਰੇ ਹੀ ਹੁੰਦੇ ਆ ਅਸੀਂ
ਹਾਂ ਜੀ ਹਾਂ,
ਮੈਂ ਕਿਹਾ ਮੇਜਰ ਵੀ ਹੈਗਾ।
ਤਾਂ।
ਮੈਂ
ਮਾਰ ਸਿਟੀ
ਠੀਕ ਆ।
ਕੋਈ ਨਾ,
ਵੀ ਸੌਦਾ ਪੱਕ ਗਿਆ।
ਤੈਨੂੰ ਇੱਕ ਗੱਲ ਮੈਂ ਜਵਾਨ ਕਰਕੇ ਗਿਆ ਸੀ, ਮੈਂ ਕਿਹਾ ਪਹਿਲਾ ਸੌਦਾ ਮੇਜਰਾ ਤੈਥੋਂ ਹੀ ਲੈਣਾ।
ਸੌਦਾ ਪੱਕ ਗਿਆ।
ਉਹ ਕੋਈ ਚੱਕਰ ਨਹੀਂ ਭਾਈਆਂ ਤੋਂ।
ਤੇ ਉਹ ਵੇਖ ਲਾ ਪ੍ਰਮਾਤਮਾ ਨੇ ਉਧਰ ਗਲਾਰੀ ਡਾਤੀ ਤੇ ਸੌਦਾ ਇਹਨੂੰ ਹੋਣਾ ਸੀ।
ਬਾਕੀ ਵਿਕ ਪਤਾ ਕੀ ਆ, ਇੱਕ ਮਿੰਟ ਬਾਈ, ਇਹ ਗੱਲ ਅੰਜਲ ਦੀ ਆ, ਇਸੇ ਬੱਕਰੀ ਨੂੰ ਤੜਕੇ ਹੱਥ ਲਾ ਕੇ
ਆ ਇਹਨੂੰ ਹੀ ਹੱਥ ਲਾ ਕੇ ਇਹਨੂੰ ਪੁੱਛ ਲਓ।
ਇਹ ਇਹੀ ਫੜੀ ਤੀ ਆਉਣ
ਇਹ ਤਾਂ ਬਾਅਦ ਚੋਂ ਗੇੜਾ ਕੱਢ ਕੇ
ਇਹ ਫੜੀ ਸੀ,
ਸਾਰ ਇਹਨਾਂ ਨੇ,
ਆਉਣ ਸਾਰ ਇਹੀ ਬੱਕਰੀ ਫੜੀ ਆ ਅਸੀਂ।
ਇਹ ਫੜੀ ਸੀ।
ਇਹੀ ਫੜੀ ਤੀ ਬਾਈ।
ਲਓ ਜੀ,
ਗਿਣ ਕੇ ਫੜਾ ਦੇ।
ਲਿਆ ਮੈਂ ਜਰਾ ਸਾਈ।
ਆ ਲਓ ਜੀ, ਇਹੀ ਫੜੀ ਤੀ ਆ ਕੇ।
ਹਾਂ। ਨਹੀਂ, ਇਹਦੇ ਕੋਲੇ ਤਾਂ ਪਤਾ ਕੀ ਗੱਲ, ਮੈਨੂੰ ਨਹੀਂ ਪਤਾ ਮੇਜਰਾ, ਇਹਦੇ ਕੋਲੇ ਦੋਨੇ ਕਾਲੀਆਂ ਹੀ ਆ ਪੱਠਾਂ ਬੱਕਰੀਆਂ। ਮੈਂ ਕਿਹਾ ਯਾਰ ਮੈਂ ਵੀ ਕਾਲੀਆਂ ਹੀ ਲਿਆਉਣੇ ਦੋਨੇ ਯਾਰ, ਕਾਲੇ ਸੱਪ ਹੀ ਰੱਖਾਂਗੇ।
3 4 5 6 7 8 9 10 11 12 13 14 15 16 17 18 19 20 21। ਲਓ ਜੀ, ਗਿਣ ਬਾਈ।
ਬਸ ਗਿਣ ਲੈ ਤਾਂ ਹੁਣ।
ਨਾ ਦੁਬਾਰਾ ਕਹਿਣਾ।